ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਗੱਠਜੋੜ ਦੀਆਂ ਕੋਸ਼ਿਸ਼ਾਂ ਕਰਨ ਦੇ ਚਰਚੇ ਸਾਹਮਣੇ ਆ ਰਹੇ ਸਨ, ਪਰ ਆਖਿਰਕਾਰ ਹੁਣ ਇੱਕ ਇਹੋ ਜਿਹੀ ਹਵਾ ਚੱਲੀ ਹੈ ਜਿਸ ਦੇ ਵਿੱਚ ਹੁਣ BJP ਉਤਸੁਕ ਹੋਈ ਨਜ਼ਰ ਆ ਰਹੀ ਹੈ। BJP ਪੰਜਾਬ ਦੇ ਵਿੱਚ ਗੱਠਜੋੜ ਵਾਸਤੇ ਉਤਸੁਕ ਹੈ, ਇਹਦੇ ਪ੍ਰਮਾਣ ਮਿਲਣ ਲੱਗ ਗਏ ਨੇ। ਪ੍ਰਮਾਣ ਇਸ ਤਰ੍ਹਾਂ ਮਿਲੇ ਨੇ ਕਿਉਂਕਿ ਸੁਨੀਲ ਜਾਖੜ ਦਾ ਇੱਕ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਉਹਨਾਂ ਨੇ ਇਸ ਗੱਠਜੋੜ ਦੇ ਵਾਸਤੇ ਕੁਝ ਗੱਲਾਂ ਕਹੀਆਂ ਨੇ। ਉਹਨਾਂ ਨੇ ਸੁਨੀਲ ਜਾਖੜ ਨੇ, ਜਿਹੜੇ ਪੰਜਾਬ ਪ੍ਰਧਾਨ ਨੇ ਭਾਜਪਾ ਦੇ, ਉਹਨਾਂ ਦੇ ਵੱਲੋਂ ਇਸ ਗੱਠਜੋੜ ਨੂੰ ਲੈ ਕੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਸ ਗੱਠਜੋੜ ਨੂੰ ਲੈ ਕੇ ਹਮਾਇਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਆ ਕਿ ਗੱਠਜੋੜ ਨੂੰ ਲੈ ਕੇ ਹਮੇਸ਼ਾ ਹੀ ਖੇਤਰੀ ਪਾਰਟੀ ਦੀ ਸ਼ਮੂਲੀਅਤ ਅਹਿਮ ਹੁੰਦੀ ਹੈ, ਯਾਨੀ ਕਿ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ। ਔਰ ਇਸ ਵੱਲ ਇਸ਼ਾਰਾ ਕਰਦਿਆਂ ਹੋਇਆਂ ਸੁਨੀਲ ਜਾਖੜ ਨੇ ਪੰਜਾਬ ਦੀ ਭਾਜਪਾ ਲੀਡਰਸ਼ਿਪ ਦੀ ਅੰਦਰੂਨ ਇੱਛਾ ਜਿਹੜੀ ਹੈ ਉਹ ਹਾਈ ਕਮਾਂਡ ਦੇ ਸਾਹਮਣੇ ਵਿਅਰਥ ਕਰ ਦਿੱਤੀ ਹੈ, ਪ੍ਰਗਟ ਕਰ ਦਿੱਤੀ ਹੈ। ਉਹਨਾਂ ਨੇ ਸਾਫ਼ ਦੱਸ ਦਿੱਤਾ ਆ ਕਿ ਪੰਜਾਬ ਦੇ ਵਿੱਚ ਜ਼ਰੂਰਤ ਹੈਗੀ ਹੈ ਇਸ ਗੱਠਜੋੜ ਦੀ। ਔਰ ਇੱਥੋਂ ਇਹ ਪ੍ਰਤੀਤ ਹੋਣ ਲੱਗ ਗਿਆ ਕਿ ਜਿੱਥੇ ਪਹਿਲਾਂ ਅਕਾਲੀ ਦਲ ਨੂੰ ਭਾਜਪਾ ਦੀ ਲੋੜ ਮਹਿਸੂਸ ਹੋ ਰਹੀ ਸੀ, ਅਕਾਲੀ ਦਲ ਜਿੱਥੇ ਕਥਿਤ ਤੌਰ ਦੇ ਉੱਤੇ ਬਾਰ-ਬਾਰ ਗੱਠਜੋੜ ਦੀਆਂ ਗੱਲਾਂ ਕਰ ਰਿਹਾ ਸੀ, ਉੱਥੇ ਹੀ ਹੁਣ ਭਾਜਪਾ ਦੇ ਵੱਲੋਂ ਹੱਥ ਪਹਿਲਾਂ ਅੱਗੇ ਵਧਾਇਆ ਗਿਆ, ਪਹਿਲ ਕਦਮੀ ਪਹਿਲਾਂ ਭਾਜਪਾ ਵੱਲੋਂ ਕੀਤੀ ਜਾ ਰਹੀ ਹੈ। ਦਰਅਸਲ ਸੁਨੀਲ ਜਾਖੜ ਨੇ ਆਪਣੇ ਇਸ ਬਿਆਨ ਦੇ ਵਿੱਚ ਇੱਥੋਂ ਤੱਕ ਗੱਲ ਕਹੀ ਕਿ ਜਿੱਥੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਜਿਹੇ ਗੱਠਜੋੜ ਦੇਸ਼ ਦੇ ਵਿੱਚ ਪੇਸ਼ ਆ ਰਹੇ ਨੇ ਔਰ ਪੰਜਾਬ ਦੇ ਵਿੱਚ ਵੀ ਅੰਦਰ ਖਾਤੇ ਉਹਨਾਂ ਦਾ ਕਹਿਣਾ ਹੈ ਕਿ ਦੋਵੇਂ ਪਾਰਟੀਆਂ ਰਲੀਆਂ ਹੋਈਆਂ ਨੇ, ਉੱਥੇ ਇਹਨਾਂ ਨੂੰ ਇਹਨਾਂ ਤੇ ਨਕੇਲ ਕੱਸਣ ਵਾਸਤੇ ਇੱਕ ਹੋਰ ਗੱਠਜੋੜ ਚਾਹੀਦਾ ਆ, ਪੰਜਾਬ ਦੇ ਵਿੱਚ ਇੱਕ ਹੋਰ ਗੱਠਜੋੜ ਚਾਹੀਦਾ, ਯਾਨੀ ਕਿ ਉਹ ਘੁੰਮ ਫਿਰ ਕੇ ਭਾਜਪਾ ਤੇ ਅਕਾਲੀ ਦਲ ਦੇ ਗੱਠਜੋੜ ਦੀ ਚਰਚਾ ਜਿਹੜੀ ਆ ਉਹ ਕਰਦੇ ਨਜ਼ਰ ਆਉਣ ਲੱਗੇ ਨੇ। ਖੇਤਰੀ ਪਾਰਟੀਆਂ ਦੇ ਬਾਰੇ ਚ ਆਪਣੇ ਬਿਆਨ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਕਿ ਭਾਜਪਾ ਦੀ ਪੰਜਾਬ ਟੀਮ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਗੱਠਜੋੜ ਕਰਨਾ ਚਾਹੁੰਦੀ ਹੈ, ਉਹ ਚਾਹੁੰਦੀ ਹੈ ਕਿ ਗੱਠਜੋੜ ਕੀਤਾ ਜਾਵੇ ਔਰ ਯਾਨੀ ਕਿ ਇਹ ਸਮਝਿਆ ਜਾਵੇ ਕਿ ਭਾਜਪਾ ਦੇ ਪੰਜਾਬ ਲੀਡਰ ਇਹ ਜਾਣਦੇ ਨੇ ਕਿ ਗੱਠਜੋੜ ਤੋਂ ਬਗੈਰ ਉਹਨਾਂ ਦੀ ਪੰਜਾਬ ਦੇ ਵਿੱਚ ਗਤੀ ਨਹੀਂ। ਹਾਲ ਹੀ ਦੇ ਵਿੱਚ ਪੰਜਾਬ ਦੇ ਸਿਆਸੀ ਹਾਲਾਤ ਬਦਲੇ ਨੇ ਕਿਉਂਕਿ ਪੰਜਾਬ ਦੇ ਕਿਸਾਨ ਐਜੀਟੇਸ਼ਨ ਤੇ ਬੈਠ ਗਏ ਨੇ, ਪੰਜਾਬ ਦੇ ਕਿਸਾਨ ਪ੍ਰਦਰਸ਼ਨ ਤੇ ਬੈਠ ਗਏ ਨੇ, ਨਵਾਂ ਅੰਦੋਲਨ ਸ਼ੁਰੂ ਕਰਨ ਤੇ ਬੈਠ ਗਏ ਨੇ। ਸ਼ੰਭੂ ਤੇ ਖਨੌਰੀ ਬਾਰਡਰ ਖਾਸ ਕਰਕੇ ਕਿਸਾਨਾਂ ਦੇ ਵੱਲੋਂ ਘੇਰੇ ਗਏ ਨੇ ਔਰ ਹਾਲ ਹੀ ਦੇ ਵਿੱਚ ਜੋ ਸਭ ਕੁਝ ਹੋਇਆ, ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸਿੱਟਣ ਤੋਂ ਲੈ ਕੇ ਰਬੜ ਦੀਆਂ ਗੋਲੀਆਂ ਸਿੱਟਣ ਤੋਂ ਲੈ ਕੇ ਸ਼ਰੇਆਮ ਗੋਲੀਆਂ ਚੱਲਣ ਤੱਕ ਦੀ ਗਾਥਾ ਜਿਹੜੀ ਆ ਉਹ ਸਾਰੇ ਲੋਕਾਂ ਦੇ ਸਾਹਮਣੇ ਨੇ, ਖਾਸ ਕਰਕੇ ਪੰਜਾਬ ਵਾਸੀਆਂ ਦੇ ਸਾਹਮਣੇ ਹੈ। ਭਾਜਪਾ ਸ਼ੁਰੂ ਤੋਂ ਹੀ, ਇਸ ਵਰੇ ਦੇ ਸ਼ੁਰੂ ਤੋਂ ਹੀ ਇਹ ਚਾਹੁੰਦੀ ਸੀ ਕਿ ਪੰਜਾਬ ਦੇ ਰੂਰਲ ਖੇਤਰ ਦੇ ਵਿੱਚ, ਯਾਨੀ ਕਿ ਦਿਹਾਤੀ ਖੇਤਰ ਦੇ ਵਿੱਚ ਭਾਜਪਾ ਦੀ ਪਕੜ ਜਿਹੜੀ ਹੈ ਉਹ ਮਜ਼ਬੂਤ ਕੀਤੀ ਜਾਵੇ। ਮੰਨਿਆ ਜਾਂਦਾ ਹੈ ਕਿ ਪੰਜਾਬ ਦੇ ਰੂਰਲ ਖੇਤਰ ਦੇ ਵਿੱਚ, ਪੰਜਾਬ ਦੇ ਦਿਹਾਤੀ ਖੇਤਰ ਦੇ ਵਿੱਚ ਅਕਾਲੀ ਦਲ ਦੀ ਪਕੜ ਜਿਹੜੀ ਹੈ ਉਹ ਜ਼ਿਆਦਾ ਮਜ਼ਬੂਤ ਹੈ ਭਾਜਪਾ ਦੇ ਨਾਲੋਂ। ਪਰ ਭਾਜਪਾ ਦਾ ਇਹ ਜ਼ੋਰ ਸੀ ਕਿ ਦਿਹਾਤੀ ਖੇਤਰ ਦੇ ਵਿੱਚ ਵੀ ਭਾਜਪਾ ਨੂੰ ਅਪਲਿਫਟ ਕੀਤਾ ਜਾਵੇ, ਜਿਸ ਵਾਸਤੇ ਆਰਐਸਐਸ ਦੇ ਮੁਖੀ ਆ ਜਾਂਦੇ ਨੇ, ਜਿਸ ਵਾਸਤੇ ਸੁਨੀਲ ਜਾਖੜ ਦੀਆਂ ਡਿਊਟੀਆਂ ਲੱਗ ਜਾਂਦੀਆਂ ਨੇ। ਪਰ ਅੰਤ ਦੇ ਵਿੱਚ ਆ ਕੇ ਉਹਨਾਂ ਨੇ ਇਹ ਜ਼ਰੂਰ ਸਮਝ ਲਿਆ ਕਿ ਕਿਸਾਨ ਅਸਲ ਦੇ ਵਿੱਚ ਭਾਜਪਾ ਤੋਂ ਦੁਬਾਰਾ ਨਾਰਾਜ਼ ਨੇ, ਕਿਸਾਨ ਜਿਹੜੇ ਨੇ ਉਹ ਭਾਜਪਾ ਦੇ ਵਿਰੁੱਧ ਨੇ ਔਰ ਜਿਸ ਵਾਸਤੇ ਹੋ ਸਕਦਾ ਹੈ ਕਿ ਹੁਣ ਭਾਜਪਾ ਇਹ ਸਮਝ ਗਈ ਹੈ ਕਿ ਉਹਨਾਂ ਨੂੰ ਖੇਤਰੀ ਪਾਰਟੀ ਦੀ ਜ਼ਰੂਰਤ ਹੈ, ਕਿਉਂਕਿ ਜਿੱਥੇ ਸ਼ਹਿਰੀ ਖੇਤਰ ਦੇ ਵਿੱਚ ਭਾਜਪਾ ਦੀ ਕਿਤੇ ਨਾ ਕਿਤੇ ਪੰਜਾਬ ਅੰਦਰ ਚੜ੍ਹਤ ਹੈਗੀ ਹੈ, ਦੂਜੇ ਪਾਸੇ ਦਿਹਾਤੀ ਖੇਤਰ ਦੇ ਵਿੱਚ ਉਹਨਾਂ ਨੂੰ ਇੱਕ ਹੈਲਪਿੰਗ ਹੈਂਡ ਦੀ ਲੋੜ ਪਵੇਗੀ, ਜਿਹੜਾ ਹੈਲਪਿੰਗ ਹੈਂਡ ਉਹਨਾਂ ਨੂੰ ਇਹਨਾਂ ਖੇਤਰਾਂ ਦੇ ਵਿੱਚ ਜਿੱਤ ਦਵਾ ਸਕਦਾ। ਅਜੇ ਵੀ ਕੋਈ ਪ੍ਰਮਾਣ ਨਹੀਂ ਹੈ, ਪਰ ਭਾਜਪਾ ਨੂੰ ਆਪਣੇ ਅਸਤਿਤਵ ਦੇ ਉੱਤੇ ਪੈਂਦਾ ਖਤਰਾ ਨਜ਼ਰ ਆਉਣ ਲੱਗਿਆ ਹੈ। ਸੁਨੀਲ ਜਾਖੜ ਦੇ ਇਸ ਬਿਆਨ ਤੋਂ ਬਾਅਦ ਇਹ ਸਾਫ਼ ਪ੍ਰਤੀਤ ਹੋ ਰਿਹਾ ਕਿ ਭਾਜਪਾ ਜਿਹੜੀ ਹੈ ਉਹ ਅਕਾਲੀ ਦਲ ਤੋਂ ਪਹਿਲਾਂ ਹੁਣ ਗੱਠਜੋੜ ਕਰਨ ਲਈ ਕਾਹਲੀ ਪਈ ਹੋਈ ਹੈ। ਭਾਜਪਾ ਦੇ ਵੱਲੋਂ ਹੋ ਸਕਦਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਪਹਿਲਾ ਕਦਮ ਅਕਾਲੀ ਦਲ ਦੇ ਵੱਲ ਪੁੱਟ ਲਿਆ ਜਾਵੇ, ਭਾਵੇਂ ਕਿ ਇਸ ਬਿਆਨ ਤੋਂ ਬਾਅਦ ਇਹ ਸਮਝਿਆ ਜਾ ਸਕਦਾ ਹੈ ਕਿ ਭਾਜਪਾ ਦੀ ਪੰਜਾਬ ਲੀਡਰਸ਼ਿਪ ਜਿਹੜੀ ਹੈ ਉਹ ਸਮਝ ਚੁੱਕੀ ਹੈ ਕਿ ਗੱਠਜੋੜ ਦੀ ਕਿੰਨੀ ਜ਼ਿਆਦਾ ਜ਼ਰੂਰਤ, ਕਿੰਨੀ ਜ਼ਿਆਦਾ ਅਹਿਮੀਅਤ ਹੈ। ਹਾਲੇ ਤੱਕ ਅਕਾਲੀ ਦਲ ਹੀ ਇਹ ਕੋਸ਼ਿਸ਼ ਕਰਦਾ ਦੱਸਿਆ ਜਾ ਰਿਹਾ ਸੀ, ਪਰ ਹੁਣ ਭਾਜਪਾ ਵੀ ਕਿਤੇ ਨਾ ਕਿਤੇ ਇਸ ਦੇ ਵਿੱਚ ਹੱਥ ਮਿਲਾਉਣ ਨੂੰ ਕਾਹਲੀ ਨਜ਼ਰ ਆਉਣ ਲੱਗੀ ਹੈ। ਜੋ ਕੁਝ ਵੀ ਹੋਏਗਾ ਗੱਠਜੋੜ ਨੂੰ ਲੈ ਕੇ ਉਹ ਸਮੇਂ ਦੀ ਗੱਲ ਹੈ, ਪਰ ਸੁਨੀਲ ਜਾਖੜ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਕਈ ਜਵਾਬ ਦੇ ਰਿਹਾ।
ਮੈਂ ਇਸ ਗੱਲ ਦੀ ਤੁਹਾਡੇ ਤੋਂ ਮਾਫੀ ਵੀ ਚਾਹੂੰਗਾ, ਕਿਉਂਕਿ ਜਿੱਡੀ ਵੱਡੀ ਤਾਦਾਦ 'ਚ ਤੁਸੀਂ ਅੱਜ ਇਕੱਠੇ ਹੋਏ, ਮੈਨੂੰ ਲੱਗਦਾ ਸੀ ਤੁਸੀਂ ਸਾਰੇ ਕਿਸੇ ਨਾ ਕਿਸੇ ਹੋਰ ਝਾਕ 'ਚ ਆਏ ਸੀਗੇ, ਤੇ ਕਿਉਂਕਿ ਉਧਰ ਤਮਾਸ਼ਾ ਬੰਦ ਹੋ ਗਿਆ, and I'm sorry to say ਵੀ ਪੰਜਾਬ ਵਿਧਾਨ ਸਭਾ ਇੱਕ ਥੀਏਟਰ ਬਣ ਕੇ ਰਹਿ ਗਈ, ਜਿਹਦੇ ਵਿੱਚ ਜੋ ਨੌਟੰਕੀ ਹੋਈ ਹੈ, ਜੋ ਡਰਾਮੇ ਹੋਏ ਹੈ, ਜੋ ਪ੍ਰੀ ਮੈਡੀਟੇਟਿਡ ਜਿਸ ਕਿਸਮ ਦੀ ਆਪੋਜੀਸ਼ਨ ਦੀ ਭੂਮਿਕਾ ਬਣਾ ਕੇ ਸਾਂਠ ਗਾਂਠ ਦੇ ਨਾਲ ਜੋ ਕੁਝ ਉੱਥੇ ਖੇਡ ਖੇਡਾ ਗਿਆ ਹੈ। ਪਰ ਮੈਨੂੰ ਅਫਸੋਸ ਇਸ ਗੱਲ ਦਾ ਹੈ ਵੀ ਉਹ ਜਿਹਨੂੰ ਚਾਲੂ ਵਰਡ ਇੱਥੋਂ ਚਾਲੂ ਹੁੰਦਾ ਹੈ ਵੀ ਆ ਲੋਕਤੰਤਰ ਦਾ ਮੰਦਰ ਹੈ, ਅਜ਼ੀਮ ਸਦਨ ਹੈ, ਉਹ ਅਜ਼ੀਮ ਸਦਨ ਦਾ ਇੱਕ ਤਮਾਸ਼ਾ ਬਣ ਕੇ ਰਹਿ ਗਿਆ। ਤੇ ਮੇਰੇ ਖਿਆਲ ਆਏ ਤਾਂ ਤੁਸੀਂ ਇਸ ਸਾਰੇ ਇਸੇ ਝਾਕ 'ਚ ਸੀ ਵੀ ਕੋਈ ਨਾ ਕੋਈ ਉਹਦੇ ਤੇ ਕੋਈ ਟਿੱਪਣੀ ਕੀਤੀ ਜਾਊਗੀ, but I'm sorry to say ਵੀ ਇਸ ਕਿਸਮ ਦਾ ਨਹੀਂ, ਪਰ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਵਿੱਚ ਆ ਜਿਹੜਾ ਸਾਡਾ ਪ੍ਰੋਸੈਸ ਹੈ, ਆ ਅਸਲ ਲੋਕਤੰਤਰ ਹੈ, ਨਾ ਕਿ ਜੋ ਕੁਝ ਪੰਜਾਬ ਵਿਧਾਨ ਸਭਾ 'ਚ ਕੁਝ ਦਿਨਾਂ ਤੋਂ ਦੇਖਣ ਤੋਂ ਮਿਲਿਆ। ਮੈਂ ਕਿਸੇ ਨਾ ਤਾਂ ਆਪੋਜੀਸ਼ਨ ਦੇ ਉੱਤੇ ਤੇ ਨਾ ਹੀ ਸਰਕਾਰ ਦੇ ਉੱਤੇ ਕੋਈ ਜ਼ਿਆਦਾ ਕਮੈਂਟ ਕਰਨਾ ਚਾਹੁੰਦਾ, ਕਿਉਂਕਿ ਉਹਦਾ ਮੌਕਾ ਵੀ ਆਊਗਾ, ਉਹਦੇ ਤੇ ਗੱਲ ਕਰਾਂਗੇ। ਦੇਖੋ ਸਾਹਿਬ, ਤੁਸੀਂ ਮੇਰੇ ਨਾਲੋਂ ਜ਼ਿਆਦਾ ਜ਼ਿਆਦਾ ਸਮਝਦਾਰ ਹੋ, ਤੁਸੀਂ ਹਰੇਕ ਪੋਲੀਟੀਕਲ ਪਾਰਟੀ ਦੀ ਉਹਨਾਂ ਦੀ ਕਵਰੇਜ ਕਰਦੇ ਹੋ, ਤੇ ਮੈਂ ਸਮਝਦਾ ਵੀ ਅੱਜ ਦਾ ਜਦੋਂ ਮੈਂ ਤੁਹਾਨੂੰ ਪਹਿਲਾਂ ਇਨੀਸ਼ੀਅਲ ਸਟੇਜ ਤੇ ਕਿਹਾ ਸੀ ਵੀ ਤੇਰਾਂ ਲੋਕ ਸਭਾ ਹਲਕਿਆਂ ਦੇ ਅੰਦਰ ਸਾਡੀ ਵੈਨ ਜਾ ਰਹੀ ਹੈ, that means ਸਾਡੇ ਕੰਨੀ ਤਾਂ ਤਿਆਰੀ ਪੂਰੀ ਹੈ ਸਾਹਿਬ। ਦਸ ਤਰੀਕ ਨੂੰ ਕੀ ਹੋਣਾ ਹੈ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ, ਮੈਂ ਜੋਤਿਸ਼ ਜਾਤਿਸ਼ ਤੇ ਜ਼ਿਆਦਾ ਯਕੀਨ ਕਰਦਾ ਨਹੀਂ, ਨਾ ਹੀ ਮੈਂ ਕੋਈ ਇਹਦਾ ਦੇਖਦਾ, ਪਰ ਜਿਹੜੇ ਹਾਲਾਤ ਹੈ, ਤੁਸੀਂ you are a better observer, ਉਸ ਗੱਲ ਦਾ ਤੁਸੀਂ ਨਿਚੋੜ ਕੱਢ ਸਕਦੇ ਹੋ ਕੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਪਰ BJP ਆਪਣੇ ਸਤਰ ਦੇ ਉੱਤੇ ਪੂਰੀ ਦੀ ਪੂਰੀ ਤਿਆਰੀ ਹੈ, ਪੂਰੀ ਤਾਕਤ ਅਸੀਂ ਝੋਂਕ ਰਹੇ ਹਾਂ।
ਸਰ, ਕੀ ਲੱਗਦਾ ਹੈ, ਇਨ ਕੇਸ ਅਗਰ ਹੁੰਦਾ ਹੈ, ਅਲਾਇੰਸ ਹੁੰਦਾ ਹੈ ਤਾਂ ਬੈਨੀਫੀਸ਼ੀਅਲ ਰਹੇਗਾ ਤੁਹਾਡੇ ਲਈ?
ਇਹ ਲੋਕਾਂ ਨੇ ਫੈਸਲਾ ਕਰਨਾ ਜੀ। ਬੈਨੀਫੀਸ਼ੀਅਲ ਨਾਨ ਬੈਨੀਫੀਸ਼ੀਅਲ ਮਸਲਾ ਪੰਜਾਬ ਦਾ ਹੈ, ਕਿਸੇ ਇੱਕ BJP ਦੇ ਇੰਡੀਵਿਜੂਅਲ ਬੈਨੀਫਿਟ ਦਾ ਨਹੀਂ, ਨਾ ਹੀ ਅਕਾਲੀਆਂ ਦੇ ਕਿਸੇ ਬੈਨੀਫਿਟ ਦਾ। ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ। ਇਸੇ ਕੰਟੈਕਸਟ 'ਚ ਮੈਂ ਕਿਹਾ ਵੀ ਜੋ ਕੁਝ ਵਿਧਾਨ ਸਭਾ 'ਚ ਵਾਪਰਿਆ, ਉਹਦੇ ਬਾਅਦ ਮੈਂ ਨਹੀਂ ਸਮਝਦਾ ਵੀ ਲੋਕਾਂ ਦਾ ਵਿਸ਼ਵਾਸ ਕੋਈ ਲੰਬਾ ਚੌੜਾ ਉਹਦੇ ਨਾਲ ਮਜ਼ਬੂਤ ਹੈ ਲੋਕਤੰਤਰ ਤੇ।
ਆਪੋਜੀਸ਼ਨ ਜਿਹਨੂੰ ਇੱਕ ਰੋਲ ਸੀਗਾ, ਇਹ ਵਾਚ ਡੌਗ, ਇਹ ਵਾਚਮੈਨ ਜਾਂ ਚੌਕੀਦਾਰ ਕਹਿ ਲਓ ਉਹਨੂੰ, ਕੁਛ ਕਹਿ ਲਓ, ਉਹ ਤਾਂ ਚੋਰਾਂ ਨਾਲ ਰਲੇ ਬੈਠੇ ਸਭ, ਇੱਕ ਮਿਲ ਜੁਲ ਕੇ ਖੇਡ ਖੇਡ ਰਹੇ। ਤੇ ਉਹਦੇ ਨਾਲ ਉਹਦੇ ਬਾਅਦ ਹੁਣ ਲੋਕਾਂ ਨੂੰ ਇੱਕ ਆਲਟਰਨੇਟਿਵ ਚਾਹੀਦਾ, ਉਹ ਆਲਟਰਨੇਟਿਵ ਲੈ ਕੇ ਅਸੀਂ ਤਾਂ ਤਿਆਰੀ ਪੂਰੀ ਤੇਰਾਂ ਸੀਟਾਂ ਦੀ ਕਰੀ ਬੈਠੇ। ਜੀ ਜੀ ਸਰ, ਜੀ ਨਹੀਂ ਸਰ,
आपने बोला था कि पंजाब के लिए रीजनल पार्टी जो है अकाली दल, उसको स्ट्रॉन्ग करना, स्ट्रेंथन करना जरूरी है। Do you still stand by that statement?
ਬਿਲਕੁਲ ਸਾਹਿਬ, ਮੇਰਾ ਮੰਨਣਾ ਹੈ ਰੀਜਨਲ ਪਾਰਟੀ ਕਿਸੇ ਵੀ ਸੂਬੇ ਦੇ ਅੰਦਰ ਸਟਰੋਂਗ ਹੋਣੀ ਚਾਹੀਦੀ ਹੈ ਸਾਹਿਬ, ਖਾਸ ਤੌਰ ਤੇ ਇੱਕ ਇਹੋ ਜਿਹਾ ਸੂਬਾ ਜਿਹਦੇ ਵਿੱਚ ਸੋ ਕਾਲਡ ਜਿਹਦੀ ਇੱਥੇ ਦੇਸ਼ ਦੇ ਅੰਦਰ ਮਿਨੋਰਟੀ, ਜਿਨ੍ਹਾਂ ਦੇ ਅੰਦਰ ਇੱਕ ਭਾਵਨਾ ਹੈ ਵੀ ਅਸੀਂ ਮਿਨੋਰਟੀ ਹਾਂ। ਵੈਸੇ ਪੰਜਾਬੀ ਇਹਨਾਂ ਗੱਲਾਂ ਤੋਂ ਸੀਮਿਤ ਨਹੀਂ, ਉਹਨਾਂ ਦੇ ਕੰਮ ਸਾਰੇ ਅਸੀਂ ਮੈਜੋਰਟੀ ਵਾਂਗੂ ਕਰਦੇ ਹਾਂ, ਬਟ ਸਾਡੇ ਜੇ ਅੰਦਰ ਜਿਸ ਤਰ੍ਹਾਂ ਕਿਸਮ ਦਾ ਟੈਗ ਲੱਗਦਾ ਮਿਨੋਰਟੀ ਵਾਲਾ, ਉੱਥੇ ਖਾਸ ਤੌਰ ਤੇ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਵੀ ਉਹਨਾਂ ਦੀ ਆਵਾਜ਼ ਬਣ ਕੇ ਇੱਕ ਸਕਸ਼ਮ ਪਾਰਟੀ ਹੋਵੇ, ਤਾਂ ਕਿ ਉਹਨਾਂ ਨੂੰ ਇਸ ਕਿਸ ਕਿਸਮ ਦੀ ਭਾਵਨਾ ਨਾ ਆ ਜਾਏ ਵੀ ਸਾਡੀ ਗੱਲ ਰੱਖਣ ਵਾਲਾ ਕੋਈ ਹੈ ਨਹੀਂ। ਦੇਖੋ, ਇਹਦੇ ਵਿੱਚ ਬਹੁਤ ਸਾਰੀ ਵਾਰੀ ਸੁਪਰੀਮ ਕੋਰਟ 'ਚ ਵੀ ਗਏ ਹੈ, ਇਲੈਕਸ਼ਨ ਕਮਿਸ਼ਨ ਕੋਲ ਕੋਲ ਆ ਮਸਲਾ ਗਿਆ, ਉਹਨਾਂ ਨੇ ਕਿਹਾ ਕੰਮ ਸਾਡਾ ਨਹੀਂ ਹੈ, ਪਾਰਲੀਮੈਂਟ ਨੇ ਕਰਨਾ ਹੈ। ਸੁਪਰੀਮ ਕੋਰਟ 'ਚ ਵੀ ਆ ਗੱਲ ਗਈ ਹੈ। ਇਹਦੇ ਵਾਸਤੇ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਜਿਹੜੇ ਲੋਕ ਆਹ ਸਵਾਲ ਉਠਾ ਰਹੇ ਹੈ, ਉਹ ਆਪਣੇ ਅੰਦਰ ਝਾਤੀ ਮਾਰ ਕੇ ਤਾਂ ਦੇਖਣ ਸਾਹਿਬ। ਕੱਲ੍ਹ ਹੀ ਚੀਮਾ ਸਾਹਿਬ ਦੀ ਮੈਂ ਮਾਫੀ ਸੁਣ ਰਿਹਾ ਸੀ, ਨਹੀਂ ਕਹਿੰਦਾ ਸੀ ਹਜ਼ਾਰ ਰੁਪਈਆ ਜਿਹੜਾ ਦੇਣਾ ਸੀ ਮਹਿਲਾਵਾਂ ਨੂੰ, ਤਾਂ ਅੱਜ ਖਾਸ ਤੌਰ ਤੇ ਜਦੋਂ ਅੱਜ ਇੱਕ ਵੂਮਨਸ ਡੇ ਮਨਾ ਰਿਹਾ ਹੈ, ਸਾਰਾ ਵਰਲਡ ਮਨਾ ਰਿਹਾ ਹੈ, ਉਸ ਦਿਨ ਤੋਂ ਪਹਿਲਾਂ ਇੱਕ ਦਿਨ ਉਹਨਾਂ ਦੇ ਇਸ ਕਿਸਮ ਦੇ ਬਿਆਨ ਆਣਾ ਦਰਸਾ ਰਿਹਾ ਵੀ ਇਹ ਕਿੰਨੇ ਕੁ ਸੀਰੀਅਸ ਹੈ। ਮੈਂ ਸਮਝਦਾ ਵੀ ਛੋਟੇ ਛੋਟੇ ਪਹਿਲਾਂ ਬੰਦਾ ਕਦਮ ਚੱਕਦਾ ਭੱਜਣ ਤੋਂ ਪਹਿਲਾਂ। ਭਗਵੰਤ ਮਾਨ ਜੀ ਇੰਨਾ ਹੀ ਕਰ ਲੈਣ ਵੀ ਵਿਧਾਨ ਸਭਾ ਦੀ ਗਰਿਮਾ ਤਾਂ ਬਣਾ ਕੇ ਰੱਖਾਂਗੇ, ਇਹਦਾ ਹੀ ਕੋਈ ਕਾਨੂੰਨ ਬਣਾ ਲੈਣ ਵੀ whosoever misbehaves in the house, unbecoming of a parliamentarian, ਉਹਨੂੰ ਛੇਕਿਆ ਜਾਵੇ, ਮੁੜ ਕੇ ਇਲੈਕਸ਼ਨ ਨਾ ਲੜ ਸਕੇ। ਇਹਦਾ ਹੀ ਕੋਈ ਕਾਨੂੰਨ ਬਣਾ ਲਈਏ ਤਾਂ ਵੀ ਮੈਂ ਸਮਝਦਾ ਲੋਕਤੰਤਰ ਬਚ ਜੂਗਾ ਸਭ।
Subscribe to One India channel and never miss an update.